ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਫੇਰ ਪਿੰਡ ਪਹੁੰਚੇ ਜੀ ਦੁੱਗਾ ਆਪਾਂ, ਜ਼ਿਲ੍ਹਾ ਸੰਗਰੂਰ ਦਾ ਪਿੰਡ ਆ ਜੀ। ਇੱਧਰ ਲੌਂਗੋਵਾਲ ਵੀ ਇੱਧਰ ਨੇੜੇ ਰਹਿੰਦਾ, ਵੱਡੇ ਰੋਡ ਤੋਂ ਥੋੜਾ ਜਿਹਾ ਮਗਰ ਹਟ ਕੇ ਹੀ ਆ ਦੁੱਗਾ ਪਿੰਡ, ਮਸ਼ਹੂਰ ਆ ਜੀ ਪੂਰਾ ਇਹ ਪਿੰਡ। ਤਾਂ ਇੱਥੋਂ ਦੀ ਜਿਹੜੀ ਵੀਡੀਓ ਇਹ ਵੀ ਬਹੁਤ ਮਸ਼ਹੂਰ ਹੋਈ ਸੀ ਤੇ ਤੁਸੀਂ ਪਹਿਲਾਂ ਵੀ ਗੁਰਪ੍ਰੀਤ ਦੇ ਫਾਰਮ ਨੂੰ ਬਹੁਤ ਪਿਆਰ ਦਿੱਤਾ ਸੀਗਾ ਜੀ। ਪਹਿਲਾਂ ਵੀ ਕਾਫੀ ਆਪਣੀਆਂ ਵੀਡੀਓ ਜ਼ਿਆਦਾ ਚੱਲੀਆਂ, ਤਾਂ ਅੱਜ ਫੇਰ ਉਸ ਘਰ ਦੇ ਵਿੱਚ ਆ ਬਾਈ ਗੁਰਪ੍ਰੀਤ ਕੋਲੇ ਪਹੁੰਚੇ ਆ। ਤਾਂ ਇਹਦੇ ਕੋਲੇ ਅੱਜ ਵੀ ਬਹੁਤ ਜ਼ਿਆਦਾ ਚੰਗੀ ਜਿਹੜੀ ਮੱਝ ਹੈ ਉਹ ਦਿਖਾਉਣ ਲੱਗਿਆ ਤੁਹਾਨੂੰ। ਚੰਗੇ ਦੁੱਧ ਦੀ ਹੈ, ਚੰਗੇ ਦੁੱਧ ਦੇ ਰਿਕਾਰਡ ਹੈ। ਤਾਂ ਨਾਲੇ ਬਰੀਡਿੰਗ ਬਾਰੇ ਕਰਦੇ ਆ ਗੁਰਪ੍ਰੀਤ ਨਾਲ ਗੱਲ। ਤਾਂ ਬਾਕੀ ਤੁਸੀਂ ਦੇਖ ਸਕਦੇ ਆ, ਪਹਿਲਾਂ ਆਹ ਝੋਟੀ ਦੀ ਵੀ ਹੁਣ ਚਵਾਈ ਕਰਾਉਣੀ ਸੀ ਗੁਰਪ੍ਰੀਤ ਨੇ, ਤਾਂ ਇਹ ਝੋਟੀ ਥੋੜਾ ਜਿਹਾ ਹੁਣ ਥੋੜੇ ਜਿਹਾ ਪ੍ਰੋਬਲਮ ਜੀ ਆ ਗਈ, ਥੋੜੇ ਡੋਕਿਆਂ 'ਚ ਆ ਗਈ, ਹੀਟ 'ਚ ਆ ਗਈ, ਇਸੇ ਕਰਕੇ ਖਾਣਾ ਪੀਣਾ ਘਟਾਇਆ ਤੇ ਨਾਲ ਥੋੜਾ ਜਿਹਾ ਜਿਹੜਾ ਦੁੱਧ ਵੀ ਡਾਊਨ ਕਰ ਗਈ। ਇਹਦੀ ਵੀ ਕੋਸ਼ਿਸ਼ ਰਹੂਗੀ ਵੀ ਥੋੜੇ ਦਿਨਾਂ ਤੱਕ ਤੁਹਾਨੂੰ ਚਵਾਈ ਇਹਦੀ ਵੀ ਦਿਖਾਈ ਜਾਵੇ। ਤਾਂ ਗੁਰਪ੍ਰੀਤ, ਹੁਣ ਕਿੰਨੇ ਕਿੰਨੇ ਦੁੱਧ ਤੇ ਸੀ ਇਹ ਝੋਟੀ ਆਪਣੀ?
ਹੁਣ 21 ਤਿਆਰ ਹੈ ਹੀਟ 'ਚ ਵੀ।
ਅੱਛਾ, ਹੁਣ 21 ਕਿਲੋ ਤੇ?
ਹਾਂ, ਹੀਟ 'ਚ ਵੀ।
ਨਾਲੇ ਹੀਟ ਦੇ ਵਿੱਚ ਹੈ।
ਹਾਂ ਹਾਂ।
ਨਹੀਂ, ਬਹੁਤ ਸੋਹਣਾ ਦੁੱਧ ਆ। ਬਾਕੀ ਬਾਈ ਝੋਟੀ ਬਹੁਤ ਜ਼ਿਆਦਾ ਸੋਹਣੀ ਆ। ਕਿੰਨਵੇਂ ਸੂਏ ਹੈ?
ਦੂਜੇ ਹੀ।
ਦੂਜਾ ਸੂਆ, ਛੇ ਦੰਦ ਹੋਈ ਹੈ। ਬਹੁਤ ਸੋਹਣੀ ਝੋਟੀ ਆ ਬਾਈ। ਤੇ ਗੁਰਪ੍ਰੀਤ, ਅੱਜ ਦਿਖਾਉਣ ਵਾਸਤੇ ਆਪਣੀ ਇਹ ਮੱਝ ਆ ਗਈ। ਇਹ ਕਿਹੜਾ ਸੂਆ ਬਾਈ ਮੱਝ?
ਮੈਂ ਕਿਹਾ ਤੀਜਾ ਦਿੱਤੀ, ਉਹ ਚੌਥਾ ਲਾ ਲਓ ਆਪਾਂ, ਚਲੋ ਮਤਲਬ ਚੌਥੀ ਹੋਊ ਰਾਤ।
ਅੱਛਾ, ਯਾਨੀ ਕਿ ਅੱਛਾ, ਉਹ ਤੀਜਾ ਕਹਿੰਦੇ, ਆਪਾਂ ਚੌਥਾ ਮੰਨ ਲਓ।
ਹਾਂ ਹਾਂ ਹਾਂ, ਚੌਥੀ ਮੰਨ ਲਓ ਇੱਕ।
ਹਾਂ, ਬਿਲਕੁਲ ਬਿਲਕੁਲ। ਚਲੋ ਇਹਦੇ ਨਾਲ ਕੀ ਫਰਕ ਪੈਂਦਾ ਚੰਗੀ ਬਰੀਡ ਨੂੰ, ਹਨਾ? ਲਓ ਵੀ ਮਿੱਤਰੋ, ਕਰੋ ਚੈੱਕ ਅਡਰ, ਥਣ ਦਾ ਸਾਈਜ਼, ਇਹਨੂੰ ਆਪਾਂ ਕਹਿ ਸਕਦੇ ਹਾਂ ਬਹੁਤ ਜ਼ਿਆਦਾ। ਪਰਲਾ ਸਿੰਗ ਦਾ ਪੋਪਲਾ ਜ਼ਰੂਰ ਤੜਾਇਆ ਵਾ ਤੇ ਪਰ ਹਜੇ ਟਾਈਮ ਵੀ ਹੁਣ ਇੱਥੇ ਜੇ ਦੇਖੀਏ ਤਾਂ ਦੁਪਹਿਰ ਦਾ ਟਾਈਮ ਆ, ਹਜੇ ਤਾਂ ਹੱਥ ਨੂੰ ਚੋਣ ਦੇ ਟਾਈਮ ਦੇ ਉੱਤੇ ਬਹੁਤ ਜ਼ਿਆਦਾ ਭਰ ਜਾਣੀ ਆ। ਤਾਂ ਚੰਗਾ ਅਡਰ ਤਿਆਰ ਕਰਨਾ ਤੁਸੀਂ ਦੇਖੋ। ਹਾਂ ਬਾਈ, ਖੋਲ ਗੁਰਪ੍ਰੀਤ, ਆਪਾਂ ਗੇੜਾ ਵੀ ਦਵਾ ਦਈਏ। ਦੇਖੋ ਵੀ ਮਿੱਤਰੋ, ਕਹਿੰਦੇ ਹੁੰਦੇ ਆ ਜਿਹੋ ਜਿਹਾ ਭਾਂਡਾ ਹੈ, ਜਿਹੋ ਜਿਹਾ ਅਡਰ ਹੈ, ਤਾਂ ਉਸ ਹਿਸਾਬ ਦੇ ਨਾਲ ਹੀ ਪਸ਼ੂ ਨੇ ਦੁੱਧ ਦੇਣਾ ਹੁੰਦਾ। ਤਾਂ ਕੋਸ਼ਿਸ਼ ਰਹੂ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਇਹਦੀ ਵਧੀਆ ਢੰਗ ਦੇ ਨਾਲ ਦਿਖਾਈ ਜਾਵੇ। ਲਓ ਵੀ ਮਿੱਤਰੋ, ਹੁਣ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਆ ਆਉਂਦੀ। ਗੁਰਪ੍ਰੀਤ, ਇੱਕ ਐਂ ਗੇੜਾ ਦਵਾ ਦੇ ਇੱਧਰਲੇ ਪਾਸੇ, ਸੂਰਜ ਨਾ ਇਹ ਲੋਟ ਮਗਰ ਨੂੰ ਜਾਂਦੀ ਦਾ। ਲਓ ਵੀ ਮਿੱਤਰੋ, ਕੱਦ ਕਾਠ ਵੀ ਚੰਗਾ, ਡਬਲ ਮੱਝ ਹੈ। ਬਾਕੀ ਅਡਰ ਦੇਖੋ, ਤਾਰੀਫ ਯੋਗ ਆ। ਬਾਕੀ ਗੁਰਪ੍ਰੀਤ ਨਾਲ ਕਰਾਉਣੇ ਆਪਾਂ ਗੱਲਬਾਤ, ਦੁੱਧ ਪਾਣੀ ਦੇ ਬਾਰੇ ਪੁੱਛਦੇ ਹਾਂ ਆਪਾਂ ਵੀ ਇਹਦਾ ਦੁੱਧ ਆ ਜਿਹੜਾ ਕਿੰਨਾ ਤਿਆਰ ਆ ਹੁਣ। ਹਾਂ, ਚੰਗੇ ਦੁੱਧ ਵਾਲੀ ਹੈ ਮੱਝ, ਵਧੀਆ। ਬਾਕੀ ਤਸੱਲੀ ਵਾਲਾ ਕੰਮ ਹੈ ਗੁਰਪ੍ਰੀਤ ਦਾ, ਇਹ ਨਹੀਂ ਵੀ ਜਿੰਨਾ ਕੁ ਤਿਆਰ ਆ ਓਨਾ ਦੱਸ ਦੇਣਾ ਵੀ ਭਾਈ ਇੰਨਾ ਕੁ ਤਿਆਰ ਆ, ਜਾਓ ਜਦੋਂ ਮਰਜ਼ੀ ਆਪਦੀ ਚੋ ਲਓ।
ਗੁਰਪ੍ਰੀਤ, ਇਹਦੇ ਮਗਰ ਕੀ ਆ ਬੱਚਾ?
ਕੱਟਾ ਖੜਾ ਸ਼ੇਰ ਹਿੰਦੁਸਤਾਨ ਦਾ।
ਆਹ ਬੱਚਾ ਇਹਦਾ ਹੀ ਆ ਕੱਟਾ ਜੈਡ ਬਲੈਕ।
ਆ ਪੈਪ ਲਾ। ਹੂੰ। ਹਾਂ।
ਲਓ ਵੀ ਮਿੱਤਰੋ, ਊਂ ਜੇ ਕੱਟੀ ਹੁੰਦੀ ਤਾਂ ਜਮਾ ਐਂਡ ਲੱਗ ਜਾਣਾ, ਪਰ ਕੱਟਾ ਵੀ ਜਮਾ ਐਂਡ ਹੈ, ਬਰੀਡਿੰਗ ਵਾਸਤੇ ਬਹੁਤ ਸੋਹਣਾ।
ਸੀਮਨ ਤੇ ਪਿਆ ਇਹਦਾ ਬੜਾ ਸਟਾਰ ਆ, ਇਹਦਾ ਸਟਾਰ ਤੋਂ ਵੀ ਇਹਨਾਂ ਨੇ ਉਹ ਪਿਆ।
ਓਕੇ, ਜਿਹੜਾ ਸੀਮਨ ਹੈ ਇਹ ਕਿਹੜਾ ਲੱਗਿਆ ਵਾ ਸੀ ਇਹਦੇ?
ਸ਼ੇਰ ਹਿੰਦੁਸਤਾਨ ਦਾ।
ਸ਼ੇਰੇ ਹਿੰਦੁਸਤਾਨ ਦਾ।
HSV ਦਾ।
ਜਿਹੜਾ ਇਹ ਕੱਟਾ ਇਹ ਹੈਗਾ ਸ਼ੇਰੂ ਹਿੰਦੁਸਤਾਨ ਦਾ। ਤੇ
ਘਰੋਂ ਲੈਤੀ ਆ ਆਪਣੇ।
ਹਾਂ ਗੁਰਪ੍ਰੀਤ ਬਾਈ ਆਜੋ, ਇੱਧਰ ਹੀ ਆਜੋ ਮਾੜਾ ਜਿਹਾ ਨੇੜੇ, ਇੱਧਰੋਂ ਸਾਫ਼ ਹੁੰਦੀ ਹੈ ਵੀਡੀਓ ਥੋੜੀ ਜੀ। ਗੁਰਪ੍ਰੀਤ, ਇਹਦਾ ਦੁੱਧ ਹੁਣ ਕਿੰਨਾ ਤਿਆਰ ਆ ਬਾਈ?
ਹੁਣ ਇਹ 17 ਹੋ ਗਿਆ, 16 ਹੋਏ ਕਿਲੋ ਤਿਆਰ ਆਈ ਆ, ਪਰਸੋਂ ਹੀ ਆਈ ਆਪਣੇ ਕੋਲ, ਘਟਾ ਗਈ 20 ਤੇ ਆਈ ਦੀ ਆਪਣੇ ਕੋਲ।
ਅੱਛਾ ਠੀਕ ਹੈ,
20 ਚੋ ਕੇ ਲਿਆਈ ਦੋ ਤਿੰਨ ਡੰਗ। ਹਾਂ ਜੀ, ਹੁਣ ਆਪਣੇ ਰਾਤ ਹੀ ਖਾਧਾ ਇਹਨੇ ਬਾਹਰ।
ਰਾਤ ਹੀ ਖਾਦਾ,
ਹਾਂ, ਥੋੜਾ ਦਾਣਾ ਜੀ ਬਸ ਰਾਤ ਖਾਧਾ ਤਾਂ ਸਾਰਾ।
ਜਾਣੀ ਕਿ ਹੁਣ ਉਹੀ 16 17 ਤਿਆਰ ਕਰ ਗਈ ਦੁਬਾਰੇ।
ਹਾਂ, 17 ਤਿਆਰ ਹੈਗਾ ਜੀ।
ਠੀਕ ਹੈ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਅੱਜ ਬਾਈ?
16 17 ਦਿਨ ਹੀ ਹੋ ਗਏ ਹੋਣਗੇ।
16 17 ਦਿਨ ਹੀ ਸੂਈ ਨੂੰ ਹੋ ਗਏ।
ਹਾਂ,
ਕੇਰਾ ਹੁਣ ਕਿੰਨੇ ਦੁੱਧ ਤੋਂ ਆਈ ਸੀ ਆਪਣੇ ਘਰੇ ਜਦੋਂ ਆਈ ਆ?
ਇਹ 20 ਚੋ ਕੇ ਲਿਆਇਆ ਦੋ ਦੋ ਟਾਈਮ
ਅੱਛਾ, 20 ਚੋ ਕੇ ਲਿਆਏ ਆ ਤੇ ਉੱਥੇ ਆ ਕੇ ਘਟ ਗਈ ਹੁਣ ਕੇਰਾ।
ਦੋ ਦੋ ਟਾਈਮ ਚੋ ਕੇ, ਇੱਕ ਵਾਰ ਇੱਕ ਟਾਈਮ ਮੋਬਾਈਲ ਤੇ ਦੇਖਿਆ।
ਹਾਂ, ਕੇਰਾ ਦਾ ਘਰੇ ਦਾ ਗੁਰਪ੍ਰੀਤ ਫਿਰ ਘਟਣਾ ਹੀ ਹੁੰਦਾ ਹਨਾ ਸਭ ਦੀ।
ਹਾਂ ਜੀ, ਖਾਂਦੀ ਨਹੀਂ ਹੈਗੀ ਨੇ, ਫੀਡ ਖਾਓ ਫੇਰ ਹੀ ਖਾਊਗੀ।
ਹਾਂ, ਚੰਗੇ ਦੁੱਧ ਵਾਲੀ ਤਾਂ ਇਦੋਂ ਵੀ ਜ਼ਿਆਦਾ ਘਟਾ ਜਾਂਦੇ ਆ ਕਈ ਕਈ ਮੱਝਾਂ ਤਾਂ।
ਹਾਂ ਹਾਂ।
ਗੁਰਪ੍ਰੀਤ, ਇੱਕ ਨੰਬਰ ਬੋਲੀ ਬਾਈ ਤੇਰਾ।
94639 91893।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
94639 91893।
ਠੀਕ ਹੈ ਜੀ, ਇਹ ਸੀਗਾ ਜੀ ਬਾਈ ਗੁਰਪ੍ਰੀਤ ਦਾ ਨੰਬਰ। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਗੁਰਪ੍ਰੀਤ ਤੋਂ ਗੱਲ ਕਰ ਸਕਦੇ ਆ। ਨੰਬਰ ਤੁਹਾਨੂੰ ਗੁਰਪ੍ਰੀਤ ਬਾਈ ਦਾ ਦੇਤਾ। ਤੇ ਬਾਕੀ ਪਹਿਲਾਂ ਤੋਂ ਵੀ ਜਿਹੜੀ ਮੱਝ ਲਿਆਉਂਦਾ ਵੀ ਹੈ, ਕੋਈ ਵੀ ਮਰਜ਼ੀ ਮੱਝ ਹੈ, ਚੰਗੇ ਰਿਕਾਰਡ ਦੀਆਂ, ਚੰਗੇ ਰਿਕਾਰਡ ਦੀਆਂ ਸਾਰੀਆਂ ਰੱਖ ਕੇ ਖੁਸ਼ ਹੈ। ਠੀਕ ਆ, ਉਹ ਚਲੋ ਗੱਲ ਵੱਖਰੀ ਹੁੰਦੀ ਹੈ ਵੀ ਇੱਕ ਅੱਧੀ ਆ ਗਈ ਕਿਤੇ, ਇੱਕ ਅੱਧੀ ਜਾ ਵੜੀ, ਪਰ ਘੱਟ ਦੁੱਧ ਵਾਲੀ ਕਦੇ ਮੱਝ ਨਹੀਂ ਆਈ। ਪਹਿਲਾਂ ਵੀ ਮੱਝਾਂ ਸੀਗੀਆਂ ਬਹੁਤ ਜ਼ਿਆਦਾ ਜ਼ਬਰਦਸਤ, ਆਪਾਂ ਵੀਡੀਓ ਪਾਈ ਸੀ, ਲੈਬ ਚ ਪਾਈ ਵੀ ਤੁਹਾਨੂੰ ਦਿਖਾਈ ਸੀਗੀ ਤੇ ਬਹੁਤ ਸੋਹਣਾ। ਤੇ ਬਾਕੀ ਆ ਵੀ ਝੋਟੀ ਦੇਖੋ, ਇੱਕ ਨਗੀਨਾ ਹੀ ਹੈ। ਗੁਰਪ੍ਰੀਤ, ਉਧਰੋਂ ਹੱਕੀ ਮਾੜੀ ਝੋਟੀ ਨੂੰ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਤੇ ਬਹੁਤ ਸੋਹਣੀ ਝੋਟੀ। ਤਾਂ ਇਧਰੋਂ ਵੀ ਝਲਕ ਮਰਵਾਈ ਸਾਨੂੰ ਉਹ ਝੋਟੀਆਂ ਦੀ ਵੀ ਡਿਟੇਲ ਜਿਹਨੇ ਜਾਣਨੀ ਆ, ਮਗਰਲੀਆਂ ਵੀਡੀਓ 'ਚ ਵੀ ਤੁਸੀਂ ਜਾ ਸਕਦੇ ਆ। ਗੁਰਪ੍ਰੀਤ ਦੇ ਫਾਰਮ ਦੀ ਵੀਡੀਓ ਹੈਗੀ ਆ, ਉਹ ਝੋਟੀਆਂ ਦਾ ਵੀ ਸਾਰਾ ਡਿਟੇਲ ਦੱਸੀ ਵੀ ਹੈ।
ਇਹ ਟੀਕਾ ਭਰਾਤਾ ਉਹਦਾ ਉਰਲੀ ਦੇ।
ਕਿਹੜੀ ਦੇ ਭਰਾਤਾ? ਇੱਧਰਲੀ ਦੇ। ਕਿਹੜੀ ਦੀ ਸੀ ਉਹ?
ਇਹ ਉਹ ਨਹੀਂ ਪਤਾ ਕਿਹਦੀ, ਆਪਣੇ ਨਾਲ ਆਈ ਦੀ ਇਹ ਕਿਹੜੇ ਕਿਹੜੀ ਮੈਚ ਵੇਚਤੀ ਆਪਣੀ।
ਅੱਛਾ, ਇਹ ਨਾਲ ਆਈ ਸੀ, ਉਹ ਵਿਚਾਲੜੇ ਖੜੀ ਸੀ ਅੱਗੇ। ਅੱਛਾ, ਉਹਦੇ ਮਗਰ ਸੀ ਇਹ।
ਹਾਂ, ਉਹਦੇ ਮਗਰ ਦੀ
ਓਕੇ, ਤੇ ਇਹ ਕੱਟੀ ਉਦੋਂ ਹੈਗੀ ਸੀ, ਇਹ ਨਹੀਂ ਆਪਾਂ ਨੂੰ ਦਿਸੀ ਉਦੋਂ। ਹੁਣ ਕੱਦ ਜਿਹਾ ਤਾਂ ਬੜਾ ਲੰਮਾ ਲੱਗਦਾ, ਉਹੀ ਕੱਦ ਜਿਹਾ ਚੱਕ ਗਈ।
ਹੈਗੀ ਤੇ ਇਹ ਉਹੀ ਲੱਗਦਾ ਜੀ, ਉਹ ਚੱਕ ਗਿਆ ਕਿ ਕੱਟੀ ਭੁੱਲ ਗਈ ਉਹਦੀ ਹੈ ਜੀ, ਉਹ ਕੱਟੀ ਭੁੱਲ ਗਈ ਸੀ ਨਾ, ਹੁਣ ਲਵਾਈ ਹੈ ਕੱਟੀ ਉਹਦੀ ਹੈਗੀ ਆ, ਉਰਲੀ ਆ, ਉਰਲੀ ਦੀ ਹੈ।
ਅੱਛਾ ਠੀਕ ਹੈ। ਅੱਛਾ, ਇਹਦੀ ਇੱਕ ਕੱਟੀ ਕਿਵੇਂ ਝੱਲ ਲਈ ਕੱਟੀ ਇਹਨੇ?
ਹਾਂ, ਹੁਣ ਤਾਂ ਦੀ ਉਹ ਮਹੀਨੇ ਬਾਅਦ।
ਠੀਕ ਹੈ। ਗੁਰਪ੍ਰੀਤ, ਇਹਦਾ ਦੁੱਧ ਕਿੰਨਾ ਗਾ ਇਹ ਝੋਟੀ ਦਾ ਬਾਈ?
ਐ ਦੁੱਧ ਨਹੀਂ ਵਧੀਆ, ਇਹ 15 ਦੀ ਖੜ ਗਈ, ਫਿਰ ਕੱਟੀ ਲੈਤੀ ਮਹੀਨੇ ਬਾਅਦ ਲੈਤੀ ਹੈ।
ਹਾਂ, ਉਹ ਬਹੁਤ ਪ੍ਰੋਬਲਮ ਆਉਂਦੀ ਹੈ ਹਨਾ।
ਹਾਂ, ਮਹੀਨੇ ਬਾਅਦ ਕੱਟੀ ਲੈਤੀ ਹੈ, ਫਿਰ ਬਾਹਾਂ ਬਾਅਦ ਤਿੰਨ ਚਾਰ ਵਾਰ ਬਾਂਹ ਪੈ ਗਈ ਵਿਚਾਰੀ ਦੇ, ਇਨਫੈਕਸ਼ਨ ਹੋ ਗਈ।
ਹਾਂ, ਅੱਛਾ, ਹੁਣ 15 16 ਤੇ ਖੜ ਗਈ ਕਿਰਾ।
ਹਾਂ, ਇਨਫੈਕਸ਼ਨ ਜੀ ਹੋ ਗਈ ਨਾ।
ਚਲ ਕੋਈ ਨਾ, ਗਾਹਾਂ ਸਾਲ ਠੀਕ ਆ ਜੂ।
ਹਾਂ, ਇਨਫੈਕਸ਼ਨ ਬਹੁਤ।
ਪਰ ਬਾਈ ਊਂ ਝੋਟੀ ਕਿੰਨੀ ਚੰਗੀ ਹੈ ਹਨਾ, ਪਿੱਠ ਪੁੱਠ ਦੇਖ ਹਨਾ।
ਐ ਲੇਵਾ ਹੀ ਬਣਾਇਆ ਜੀ ਇਹਦਾ, ਪਤਾ ਪਤਾ ਲੇਵਾ ਬਾਹਰ ਨਹੀਂ ਦਾ, ਲੇਵਾ ਹੀ ਬਣਾਇਆ ਉਹ ਦਿੰਦਾ ਇਹਨੇ।
ਹਾਂ,
ਇਹਦਾ ਇਹਦਾ ਕੋਈ
ਸਹੀ ਗੱਲ ਹੈ ਹਨਾ।
ਜੇ ਬਾਈ ਪ੍ਰੋਪਰ ਢੰਗ ਨਾਲ ਸੂਆ ਪੈਂਦਾ 10 ਦੀ ਝੋਟੀ ਹੈ ਨਾ?
ਹਾਂ, ਇਹ ਤੋਂ ਤਾਂ ਉਹ ਨਹੀਂ ਕਰਿਆ ਇਹਨੇ ਬਾਈ ਦੀ।
ਓਕੇ, ਠੀਕ ਹੈ। ਇਹ ਉਹ ਆ ਗਈਆਂ, ਪਹਿਲਾਂ ਵੀ ਆਪਾਂ ਵੀਡੀਓ 'ਚ ਦਿਖਾਵਾਂਗੇ ਆਪਣੀਆਂ ਹਨਾ। ਚਲੋ ਵੀ ਮਿੱਤਰੋ, ਸਾਰੀਆਂ ਮੱਝਾਂ ਚੰਗੀਆਂ, ਕੋਈ ਟਾਮੀ ਟੱਲੀ ਭਾਵਾਂ ਦੀ ਕੋਈ ਟਾਇਟ ਆਰਡਰ ਦੀ ਹੋਵੇ, ਨਹੀਂ ਖੁੱਲੇ ਆਰਡਰ ਦੀਆਂ ਵੀ ਤੁਸੀਂ ਦੇਖ ਸਕਦੇ ਆ ਕਿੰਨਾ। ਨਾਲੇ ਹਜੇ ਚੋਣ ਦਾ ਟਾਈਮ ਨਹੀਂ, 3-3 ਘੰਟੇ ਦਾ ਇਹ ਚੋਣ 'ਚ ਪਿਆ। ਇਹ 6 ਮਹੀਨਿਆਂ ਦੀ ਗੱਭਣ ਹੈ ਤੇ ਦੁੱਧ ਹੁਣ ਕਿੰਨਾ ਦੇਈ ਜਾਂਦੀ ਹੈ?
ਦੁੱਧ ਹੁਣ 5 ਕਿਲੋ, 5 ਕਿਲੋ ਹੋਊਗਾ।
ਅੱਛਾ, ਟਾਈਮ ਦਾ?
ਹਾਂ।
ਉਹ 10 12 ਕਿਲੋ ਦੇਈ ਜਾਂਦੀ ਹੈ।
ਹਾਂ, 10 ਕਿਲੋ ਹੋਊਗਾ।
ਓਕੇ।
10 ਕਿਲੋ।
ਠੀਕ ਹੈ। ਤੇ ਇਹ ਵੀ ਗੱਭਣ ਕਰਾਤੀ ਸੀ?
ਇਹ ਰਹੀ ਨਹੀਂ, ਦੁਬਾਰੇ ਕਰਾਉਣਾ।
ਅੱਛਾ, ਆ ਹੁਣ ਟਾਈਮ ਵਧੀਆ, ਹੁਣ ਮੂਹਰੇ ਵਧੀਆ ਓਕੇ, ਠੀਕ ਹੈ।
ਦਵਾਈ ਕਰਾਈ ਆ ਹੁਣ।
ਲਓ ਵੀ ਤੁਹਾਨੂੰ ਭਾਈ ਅੱਜ ਛੋਟੇ ਗੁਰਪ੍ਰੀਤ ਨਾਲ ਵੀ ਤੁਹਾਨੂੰ ਮਿਲਾਉਣੇ ਆ। ਤੇ ਤੂੰ ਛੋਟਾ ਬਰੀਡਰ ਆ, ਤੂੰ ਹੁਣ ਖੜ, ਤੂੰ ਮਾੜੀ ਜਿਹੀ ਇੰਟਰਵਿਊ ਤਾਂ ਤੂੰ ਦੇ ਹੁਣ। ਜਿਵੇਂ ਕੱਟੀਆਂ ਕੁੱਟੀਆਂ ਨੂੰ ਸਾਂਭਦਾ ਉਹਨਾਂ ਤੂੰ ਵੀ ਦੱਸ ਤਾਂ ਸਹੀ ਨਾ। ਫਿਰ ਐਂ ਕਿਉਂ ਕਰਦਾ ਤੂੰ ਨਾਲ ਮਾੜਾ ਮੋਟਾ? ਤੂੰ ਹੁਣ ਭੱਜਦਾ, ਮੈਂ ਤੇਰੇ ਤੇ ਵੀਡੀਓ ਲਾਉਣਾ ਹੈ, ਤੂੰ ਥੋੜਾ ਬਹੁਤਾ ਤਾਂ ਨਾਲ ਤੂੰ ਕਰਾਇਆ ਕਰ ਯਾਰ। ਮੈਂ ਤਾਂ ਕਹੀ ਬੈਠਾ ਤੇ ਵੀਡੀਓ ਵਾਲਿਆਂ ਨੂੰ ਸਾਰਿਆਂ ਨੂੰ ਵੀ ਤੂੰ ਕੱਟਰੂਆਂ ਨੂੰ ਦੁੱਧ ਤੂੰ ਪਿਆਉਣਾ ਉਹਨਾਂ ਨਾਲ। ਹੁਣ ਤੈਨੂੰ ਇਹ ਡਿਊਟੀ ਲਾਉਣੀ ਪਊ ਚੰਗਾ, ਨਹੀਂ ਫਿਰ ਆਪਣੀ ਬੇਇੱਜ਼ਤੀ ਹੋ ਜਾਣੀ ਹੈ ਵੀਡੀਓ 'ਚ। ਠੀਕ ਹੈ ਜੀ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ। ਤੇ ਇਹ ਸੀਗੇ ਬੱਚੇ, ਤੇ ਇਹਨਾਂ ਨਾਲ ਵੀ 2 ਮਿੰਟ ਚੌੜ ਕਰ ਲਈ।